ਹਾਂਜੀ ਬਾਈ ਜੀ, ਇੱਕੋ ਵੀਰ ਕੋਲੇ ਇੱਕ ਟਰਾਲਾ ਤੇ ਇੱਕ ਬਾਈ ਜੀ ਟਰਾਲੀ ਵਿਕਾਊ ਹੈਗੀ ਵੀਰ ਕੋਲੋਂ। ਤੇ ਵੀਰੇ ਗੱਲ ਕਰਦਾ ਮੋਬਾਈਲ ਨੰਬਰ ਤੋਂ ਹੀ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਮੇਰੇ ਭਰਾ ਨੇ ਜ਼ਰੂਰ ਕਰ ਲਿਓ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ, ਐਡ ਕਰਵਾਉਣ ਲਈ ਬਾਈ ਸੰਪਰਕ ਕਰਿਓ ਮੇਰੇ ਨਾਲ। ਤੇ ਵੀਰ ਦਾ ਮੋਬਾਈਲ ਨੰਬਰ ਹੈਗਾ ਜੀ ਉਨਾਨਵੇਂ ਛੇ ਸੌ ਅਠਾਸੀ ਇਕਿਆਸੀ ਅੱਠ ਸੌ ਤੇਰਾਂ, ਉਨਾਨਵੇਂ ਛੇ ਸੌ ਅਠਾਸੀ ਇਕਿਆਸੀ ਅੱਠ ਸੌ ਤੇਰਾਂ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰਾਲੀ ਬਾਰੇ ਗੱਲਬਾਤ ਕਰਦੇ ਹਾਂ ਬਾਈ ਜੀ। ਗਿਆਰਾਂ ਛੇ ਦੀ ਟਰਾਲੀ ਆ, ਜੈਕ ਵਾਲੀ ਟਰਾਲੀ ਆ, ਚੈੱਕ ਕਰ ਸਕਦੇ ਹੋ ਬਾਈ ਜੀ। ਪੂਰਾ ਵਧੀਆ ਬਾਈ ਜੀ ਟਰਾਲੀ, ਰੰਗ ਪੇਂਟ ਤਿਆਰ ਹੋਇਆ ਵਾ, ਪੂਰੀ ਵਧੀਆ ਹੈਵੀ ਟਰਾਲੀ ਹੈਗੀ, ਡਬਲ ਟੈਰੀ ਟਰਾਲੀ ਹੈਗੀ, ਸਾਰੀ ਟਰਾਲੀ ਬਿਲਕੁਲ ਓਰੀਜਨਲ ਪਈ ਆ। ਆਹ ਵੀਰੇ ਗਲਤੀ ਨਾਲ ਆਹ ਹੋਰ ਫੋਟੋ ਲੱਗ ਗਈ ਆ ਵਿੱਚ ਕੋਈ। ਤੇ ਜਿਹੜੀ ਟਰਾਲੀ ਸੇਲ ਆ, ਟਰਾਲੀ ਵੀਰੇ ਆਹ ਸੇਲ ਆ ਗਈ ਜਿਹੜੀ ਮੇਨ ਆ ਗਈ, ਬਿਨਾਂ ਬੈੱਡ ਤੋਂ ਆ ਗਈ। ਤੇ ਰੇਟ ਇਹਦਾ ਹੈਗਾ ਵੀਰੇ ਸਿਰਫ ਹੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਇਆ, ਜੈਕ ਲੱਗਿਆ ਹੋਇਆਗਾ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਵੀਰੇ ਇਸੇ ਵੀਰ ਦੇ ਆਹ ਟਰਾਲਾ ਹੈਗਾ ਉਨਾਨਵੇਂ ਛੇ ਸੌ ਅਠਾਸੀ ਇਕਿਆਸੀ ਅੱਠ ਸੌ ਤੇਰਾਂ। ਤੇ ਟਰਾਲੇ ਬਾਰੇ ਗੱਲਬਾਤ ਕਰਦੇ ਹਾਂ। ਸੋਲਾਂ ਸੱਤ ਦਾ ਟਰਾਲਾ ਗਾ ਬਾਈ ਜੀ, ਚੈੱਕ ਕਰ ਸਕਦੇ ਹੋ, ਡਬਲ ਟੈਰੀ ਟਰਾਲਾ ਗਾ, ਪੂਰਾ ਵਧੀਆ ਹੈਵੀ ਡਬਲ ਜੈਕ ਲੱਗਿਆ ਹੋਇਆ, ਰੰਗ ਪੇਂਟ ਹੋਇਆ ਵਾ ਬਾਈ ਜੀ, ਜਾਲੀ ਸਮੇਤ ਆ ਗਈ, ਪਾਈਪਾਂ ਵਾਲਾ ਬੈੱਡ ਹੈਗਾ, ਰੰਗ ਪੇਂਟ ਚੈੱਕ ਕਰੋ, ਪੂਰੀ ਮੋਡੀਫਾਈਡ ਟਰਾਲੀ ਆ, ਡਬਲ ਟੈਰੀ ਟਰਾਲੀ ਆ, ਰੰਗ ਪੇਂਟ ਹੋਇਆ ਵਾ, ਕਿਤੋਂ ਕੋਈ ਗਲੀ ਸੜੀ ਨਹੀਂ, ਬਿਲਕੁਲ ਨਵੀਂ ਟਰਾਲੀ ਪਈ ਆ ਬਾਈ ਜੀ, ਜੈਕ ਵਗੈਰਾ ਬਿਲਕੁਲ ਨਵੀਂ ਲੱਗੇ ਹੋਏ ਹੈਗੇ। ਰੇਟ ਇਹਦਾ ਹੈਗਾ ਗਾ ਸਿਰਫ ਹੀ ਦੋ ਲੱਖ ਤੇ ਨੱਬੇ ਹਜ਼ਾਰ ਰੁਪਇਆ ਟਰਾਲੀ ਦਾ ਮੁੱਲ ਰੱਖਿਆ ਵੀਰ ਨੇ, ਦੋ ਲੱਖ ਤੇ ਨੱਬੇ ਹਜ਼ਾਰ ਰੁਪਇਆ। ਮੌਕੇ ਤੇ ਮਾਣ ਤਾਣ ਵੀਰ ਕਹਿੰਦਾ ਆਪਾਂ ਕਰ ਦਿਆਂਗੇ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਭਰਾ ਮੇਰਿਓ। ਧੰਨਵਾਦ ਜੀ।